ਲੈਂਜ ਪਵਾ ਸਕਦੇ, ਡਰੀ ਜਾਂਦੇ ਨੇ ਪਤਾ ਨਹੀਂ ਕਿੰਨਾ ਖਰਚਾ। ਸੋ ਇਹ ਸੰਪਰਦਾਇ ਨੇ ਅਹ ਸ਼ੰਕਰਾ ਹਸਪਤਾਲ ਦੀ ਮਦਦ ਦੇ ਨਾਲ ਜਾਣੀ ਜਿਹੜਾ ਇਹ ਹਰ ਇੱਕ ਸਾਲ ਦੋ ਉਰੇ ਲੱਗਦੇ ਨੇ, ਬਾਕੀ ਹੋਰ ਪਤਾ ਨਹੀਂ ਕਿੰਨੇ ਕੁ। ਇਹਨਾਂ ਦੀ ਮਿਹਰਬਾਨੀ ਨਾਲ ਆਪਾਂ ਨੂੰ ਸਿਉੜੇ ਲੱਗਣ ਨੂੰ ਮਿਲਿਆ ਸੀਗਾ, ਜਿਹੜਾ ਆਪਾਂ ਲਵਾਇਆ ਸਿਉੜੇ ਦੀ ਤਰੀਕ ਦਾ। ਸੋ ਇਹਨਾਂ ਦੀ ਇਹ ਕਿਰਪਾ ਸੀ ਉਹ। ਸੋ ਇਹ ਲੋਕ ਪਤਾ ਨਹੀਂ ਕਿੰਨੇ ਕੁ ਜ਼ਿਲ੍ਹਿਆਂ ਦੇ ਵਿੱਚ ਆਲੇ ਦੁਆਲੇ ਸੇਵਾ ਕਰਦੇ ਨੇ ਤੇ ਬਹੁਤ ਵਧੀਆ ਉਪਰਾਲਾ ਤੇ ਲੱਗਦੇ ਰਹਿਣੇ ਚਾਹੀਦੇ ਨੇ ਕੈਂਪ, ਚਾਹੇ ਅੱਖਾਂ ਦੇ ਹੋਵੇ, ਚਾਹੇ ਹੋਰ ਹੋਗਾ, ਕੈਂਸਰ ਦੇ ਵੀ, ਇਹ ਵੀ ਲੱਗਣੇ ਚਾਹੀਦੇ ਨੇ ਕੈਂਸਰ ਦੇ ਵੀ। ਸੋ ਅੱਜ ਕੱਲ੍ਹ ਕੈਂਸਰ ਦਾ ਬਹੁਤ ਬਿਮਾਰਾ ਜਦ ਚੱਲਦਾ ਤੇ ਜ਼ਰੂਰੀ ਹੈ ਜੀ, ਲੱਗਣੇ ਚਾਹੀਦੇ ਨੇ। ਫਿਰ ਕਹਾਂਗੇ ਇਹ ਕੈਂਪ ਜ਼ਰੂਰੀ, ਬਹੁਤ ਮਹੱਤਵਪੂਰਨ ਕੈਂਪ ਜ਼ਰੂਰੀ ਹੈ।
ਪ੍ਰਧਾਨ ਜੀ, ਜਿਵੇਂ ਕਿ ਅੱਖਾਂ ਦੇ ਨਾਲ ਸੰਬੰਧਿਤ ਜਿਹੜੇ ਮੁਫਤ ਆਪਰੇਸ਼ਨ ਹੋਣੇ ਨੇ ਕੈਂਪ ਦੇ ਵਿੱਚ ਜਿਹੜੇ ਪੇਸ਼ੈਂਟ ਆਏ ਨੇ, ਆਪਾਂ ਕਹਿ ਸਕਦੇ ਹਾਂ ਵੀ ਜਿਨ੍ਹਾਂ ਵੀ ਪੇਸ਼ੈਂਟ ਨੂੰ ਇਹਦੇ ਵਿੱਚ ਇਲਾਜ ਮਿਲਦਾ ਜੀ, ਉਹਨਾਂ ਨੂੰ ਤਾਂ ਇੱਕ ਹਿਸਾਬ ਨਾਲ ਦੂਜੀ ਜ਼ਿੰਦਗੀ ਮਿਲ ਜਾਣੀ ਹੈ।
ਬਿਲਕੁਲ ਜੀ, ਜਦ ਆਪਰੇਸ਼ਨ ਕਰਾ ਕੇ ਆਉਂਦੇ ਨੇ, ਜਦ ਉਹਨਾਂ ਦਾ ਮਰੀਜ਼ਾਂ ਦੀ ਖੁਸ਼ੀ ਚਿਹਰੇ ਦੇ ਉੱਪਰੋਂ ਲਸਕਦੀ, ਮੈਂ ਕਹਿੰਦਾ ਮਨ ਨੂੰ ਬਾਗੋ ਬਾਗ ਹੋ ਜਾਂਦਾ, ਜਾਣੀ ਬਹੁਤ ਵਧੀਆ ਲੱਗਦਾ ਜਦ ਮਰੀਜ਼ ਆਪਰੇਸ਼ਨ ਕਰਾ ਕੇ ਖੁਸ਼ ਹੁੰਦੇ ਨੇ ਵੀ ਹਾਂ ਅਸੀਂ ਆ ਗਏ। ਕਿਉਂ ਕਈ ਮਰੀਜ਼ਾਂ ਦੀ ਗੱਲ ਹੁੰਦੀ ਆ, ਕਈ ਕਈ ਸਾਲ ਲੰਘ ਜਾਂਦੇ ਨੇ ਦੇਖਦਿਆਂ ਨੂੰ, ਪਰ ਜਦ ਲੈਂਜ ਪਵਾ ਕੇ ਆਉਂਦੇ ਨੇ, ਮੈਂ ਕਹਿੰਦਾ ਬਾਗੋ ਬਾਗ ਹੋ ਕੇ ਆਉਂਦੇ ਨੇ, ਲੋਕ ਹੱਸਦੇ ਆਉਂਦੇ ਹੁੰਦੇ ਨੇ, ਬਹੁਤ ਵਧੀਆ।
ਪ੍ਰਧਾਨ ਜੀ, ਤੁਹਾਡੇ ਪਿੰਡ ਵੀ ਕੈਂਪ ਲੱਗਿਆ ਸੀ ਜੀ, ਇਸੇ ਤਰ੍ਹਾਂ ਦਾ ਕੈਂਪ ਸੀ ਤੇ ਉਹਦਾ ਰਿਜ਼ਲਟ ਤੁਸੀਂ ਮੰਨਦੇ ਹੋ ਵੀ ਸੌ ਪਰਸੈਂਟ ਰਿਜ਼ਲਟ ਉਹਦਾ ਬਾਅਦ ਦੇ ਵਿੱਚ ਜਿਹੜੇ ਪੂਰੇ ਸੈਟੀਸਫਾਈ ਸੀਗੇ ਜੀ ਜਿਹੜੇ ਪੇਸ਼ੈਂਟ ਸੀਗੇ?
ਬਿਲਕੁਲ ਜੀ, ਹੁਣ ਤੱਕ ਕੋਈ ਲਾਂਭਾ ਨਹੀਂ ਆਇਆ, ਜਿੰਨੇ ਵੀ ਆਪਰੇਸ਼ਨ ਕਰੇ ਨੇ, ਲੈਂਜ ਪਾਏ ਨੇ ਤਾਂ ਕਾਮਯਾਬ ਸੀਗੇ, ਠੀਕ ਠਾਕ ਨੇ ਉਹਨਾਂ ਦੇ।
ਯਾਨੀ ਧੰਨਵਾਦ ਹੀ ਕੀਤਾ ਹੋਣਾ ਜਿਨ੍ਹਾਂ ਜਿਨ੍ਹਾਂ ਨੇ ਉਹ 'ਚ ਫਾਇਦਾ ਲਿਆ ਜੀ।
ਬਿਲਕੁਲ ਜੀ ਬਿਲਕੁਲ, ਧੰਨਵਾਦ ਤਾਂ ਤੁਹਾਨੂੰ ਦੱਸਿਆ ਹੀ ਆ ਵੀ ਜਦ ਮਰੀਜ਼ ਖੁਸ਼ ਹੋ ਗਿਆ ਧੰਨਵਾਦ ਹੀ ਆ, ਜੇ ਬੋਲ ਕੇ ਨਹੀਂ ਦੱਸੂਗਾ ਤਾਂ ਦੇਖ ਹੀ ਲੈਂਦੇ ਆ ਵੀ ਭਾਈ ਹੁਣ ਇਹ ਚੜ੍ਹਦੀ ਕਲਾ ਤਾਂ ਖੁਸ਼ ਆ ਮਰੀਜ਼, ਪਤਾ ਲੱਗੇ ਜਾਂਦਾ।
ਪ੍ਰਧਾਨ ਜੀ, ਅਗਰ ਆਪਾਂ ਪੇਸ਼ੈਂਟਸ ਦੀ ਗੱਲ ਕਰਦੇ ਹਾਂ, ਕਿੰਨੀ ਦੂਰੋਂ ਦੂਰੋਂ ਪੇਸ਼ੈਂਟਸ ਆਏ ਸੀ ਜੀ ਇਸ ਕੈਂਪ ਦੇ ਵਿੱਚ?
ਤਕਰੀਬਨ ਜਿਹੜੇ ਆਪਣੇ ਸੇਵਾਦਾਰ ਬੰਦੇ ਨੇ, ਜਿਵੇਂ ਬਲਵਿੰਦਰ ਵੀਰ ਜੀ ਹੋਣੀ, ਖਾਲਸਾ ਜੀ, ਤੇ ਇਹਨਾਂ ਨੇ ਤਕਰੀਬਨ ਚਾਲੀ ਤੋਂ ਪੰਜਾਹ ਕਿਲੋਮੀਟਰ ਦੀ ਦੂਰੀ ਤੱਕ ਜਾ ਕੇ ਅਨਾਉਂਸਮੈਂਟਾਂ ਕਰਵਾਈਆਂ ਨੇ। ਚਾਲੀ ਪੰਜਾਹ ਕਿਲੋਮੀਟਰ ਤੋਂ ਆਪਾਂ ਮੰਨ ਕੇ ਚੱਲੋ ਵੀ ਮਰੀਜ਼ ਸਾਡੇ ਕੋਲ ਪਹੁੰਚੇ ਨੇ ਤੇ ਇਹਨਾਂ ਦਾ ਬੜਾ ਯੋਗਦਾਨ ਆ, ਜਿਹੜਾ ਹਰ ਇੱਕ ਪਿੰਡ 'ਚ ਪਹੁੰਚ ਕਰਦੇ ਜਾ ਕੇ ਅਨਾਉਂਸਮੈਂਟਾਂ ਕਰਾਉਂਦੇ ਨੇ। ਬਹੁਤ ਮਿਹਨਤ ਆਉਂਦੀ ਆ, ਕਿਉਂ ਮੈਂ ਤਾਂ ਕਰਕੇ ਦੇਖਿਆ, ਬਹੁਤ ਮਿਹਨਤ ਆਉਂਦੀ ਆ ਇਹਦੇ ਤੇ। ਤੇ ਧੰਨ ਨੇ ਜਿਹੜੇ ਤੁਰੇ ਫਿਰਦੇ ਨੇ, ਸਮਾਜ ਜਿਹੜਾ ਸਮਾਜਿਕ ਕੰਮ ਨੇ ਉਹਨਾਂ ਲਈ ਤੁਰੇ ਫਿਰਨਾ ਬਹੁਤ ਵੱਡੀ ਗੱਲ ਆ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ ਤੁਹਾਡਾ ਔਰ ਪ੍ਰਬੰਧਕ ਕਮੇਟੀ ਦਾ ਅਸੀਂ ਵੀ ਧੰਨਵਾਦ ਕਰਦੇ ਹਾਂ।
ਬਿਲਕੁਲ ਜੀ, ਫਿਰ ਬਾਬਾ ਸਤਨਾਮ ਸਿੰਘ ਜੀ ਦਾ ਦਿਲੋਂ ਧੰਨਵਾਦ ਆ, ਪਾਰਟੀ ਕੰਨੀਓ ਧੰਨਵਾਦ ਆ ਮੇਰੀ ਕੰਨੀਓ। ਇਹੋ ਜਿਹੇ ਉਪਰਾਲੇ ਜਾਂ ਲੋੜ ਪੈਣ ਤੇ ਅਸੀਂ ਕਰਦੇ ਰਹਾਂਗੇ ਤੇ ਬਾਬਾ ਜੀ ਵੀ ਜਾਰੀ ਰੱਖਣਗੇ ਇਹ ਉਪਰਾਲੇ ਸਾਰੇ।
ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।